ਸਤਿ ਸ਼੍ਰੀ ਅਕਾਲ ਜੀ, Sky News Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਦੇਖਿਆ ਜਾ ਰਿਹਾ ਹੈ ਸਿਆਸਤ ਦੇ ਵਿੱਚ ਤਾਂ ਫੇਰ ਬਦਲ ਕਾਫੀ ਚੱਲਦੀ ਪਈ ਹੈ। ਕਾਂਗਰਸ ਛੱਡ ਕੇ ਬੀਜੇਪੀ ਚ ਆਣਾ, ਆਮ ਆਦਮੀ ਛੱਡ ਕੇ ਬੀਜੇਪੀ ਚ ਆਣਾ, ਪਰ ਅੱਜ ਅਸੀਂ ਗੱਲ ਕਰਾਂਗੇ ਇੱਕ ਇਹੋ ਜਿਹੇ ਸ਼ਖਸ ਬਾਰੇ ਜੋ ਕਿ ਕੁਝ ਦਿਨਾਂ ਪਹਿਲੇ ਤਾਂ ਬੀਜੇਪੀ ਦੇ ਖਿਲਾਫ ਬੋਲਦਾ ਹੋਇਆ ਦਿਖਾਈ ਦੇ ਰਿਹਾ ਸੀ, ਪਰ ਅੱਜ ਬੀਜੇਪੀ ਦੇ ਵਿੱਚ ਉਹਨਾਂ ਨੇ ਜੁਆਇਨ ਕੀਤਾ ਹੈ, ਬੀਜੇਪੀ 'ਚ ਜੁਆਇਨ ਕੀਤਾ। ਤੇ ਆਪਾਂ ਗੱਲ ਕਰ ਰਹੇ ਹਾਂ ਬਿਲਕੁਲ ਵਿਜੇਂਦਰ ਸਿੰਘ ਦੀ। ਵਿਜੇਂਦਰ ਸਿੰਘ ਉਹ ਨਾਮ ਜੋ ਕਿ ਇੱਕ ਸਮੇਂ ਦੇ ਵਿੱਚ ਪਹਿਲਵਾਨਾਂ ਦੇ ਨਾਲ ਉਹਨਾਂ ਦੇ ਧਰਨੇ ਤੇ ਬੈਠਾ ਹੋਇਆ ਦਿਖਾਈ ਦੇ ਰਿਹਾ ਸੀ, ਉਹਨਾਂ ਦਾ ਸਾਥ ਦਿੰਦੇ ਹੋਏ ਦਿਖਾਈ ਦੇ ਰਿਹਾ ਸੀ, ਤੇ ਇੱਕ ਟਾਈਮ ਤੇ ਬੀਜੇਪੀ ਦੇ ਖਿਲਾਫ ਉਹ ਧਰਨੇ ਤੇ ਬੈਠੇ ਸੀ ਕਿਉਂਕਿ ਬ੍ਰਿਜ ਭੂਸ਼ਣ ਦੇ ਖਿਲਾਫ ਇਹ ਜੋ ਲੜਾਈ ਹੈ ਇਸ ਨੂੰ ਲੈ ਕੇ ਉਹ ਉਹਨਾਂ ਦੇ ਨਾਲ ਸੀਗੇ ਜਿੰਨੇ ਪਹਿਲਵਾਨ ਨੇ, ਕਿਉਂਕਿ ਸਰੀਰਕ ਸ਼ੋਸ਼ਣ ਨੂੰ ਲੈ ਕੇ ਬ੍ਰਿਜ ਭੂਸ਼ਣ ਤੇ ਵੱਡੇ ਇਲਜ਼ਾਮ ਲੱਗੇ ਸੀ। ਪਰ ਉਹੀ ਵਿਜੇਂਦਰ ਸਿੰਘ ਅੱਜ ਬੀਜੇਪੀ ਦੇ ਵਿੱਚ ਜੁਆਇਨ ਕਰ ਲੈਂਦੇ ਨੇ ਤੇ ਇਸੇ ਦੇ ਨਾਲ ਇਸੇ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਸਾਡੇ ਸਹਿਯੋਗੀ ਸਟੂਡੀਓ ਦੇ ਵਿੱਚ ਮੌਜੂਦ ਨੇ ਗਗਨ। ਸਤਿ ਸ਼੍ਰੀ ਅਕਾਲ ਗਗਨ, ਸਵਾਗਤ ਹੈ ਤੁਹਾਡਾ।
ਜੀ ਬਿਲਕੁਲ, ਸਤਿ ਸ਼੍ਰੀ ਅਕਾਲ, ਸਵਾਗਤ ਹੈ Sky News Punjab ਦੇਖ ਰਹੇ ਸਾਰੇ ਸਰੋਤਿਆਂ ਦਾ ਵੀ ਜੀ।
ਗਗਨ, ਕੀ ਕਹਿਣਾ ਹੈ, ਅੱਜ ਕੁਝ ਸਮੇਂ ਪਹਿਲਾਂ ਤਾਂ ਬੀਜੇਪੀ ਦੇ ਖਿਲਾਫ ਧਰਨੇ ਤੇ ਬਹਿਣਾ ਤੇ ਅੱਜ ਬੀਜੇਪੀ 'ਚ ਜੁਆਇਨ ਕਰ ਜਾਂਦਾ ਜਾਣਾ ਵਿਜੇਂਦਰ ਸਿੰਘ ਦਾ, ਕੀ ਲੱਗਦਾ ਹੈ ਜੀ ਗਗਨ?
ਨਿਧੀ, ਪਹਿਲੀ ਗੱਲ ਕਿ ਕੋਈ ਪਹਿਲੇ ਨੇਤਾ ਨਹੀਂ ਗੇ ਵਿਜੇਂਦਰ ਸਿੰਘ ਜਿਹੜੇ ਜਿਨ੍ਹਾਂ ਨੇ ਕਾਂਗਰਸ ਪਾਰਟੀ ਨੂੰ ਅਲਵਿਦਾ ਕਿਹਾ। ਪਹਿਲਾਂ ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਨੇ ਲੋਕ ਸਭਾ ਚੋਣ ਜ਼ਰੂਰ ਲੜੀ ਹੈ ਕਾਂਗਰਸ ਦੇ ਵੱਲੋਂ ਸਾਊਥ ਦਿੱਲੀ ਤੋਂ, ਤੇ ਕਾਂਗਰਸ ਦੇ ਹੀ ਇੱਕ ਨੇਤਾ ਦੇ ਤੌਰ ਤੇ ਵਿਚਰੇ ਵੀ ਨੇ। ਕਾਂਗਰਸ ਪਾਰਟੀ ਦੇ ਬੜੇ ਜਿਹੜੇ ਵਰਕਰਾਂ ਦੇ ਨਾਲ ਉਹਨਾਂ ਦਾ ਮੇਲ ਜੋਲ ਸੀ, ਬੀਜੇਪੀ ਦੇ ਜਿਹੜੇ ਸੀਨੀਅਰ ਲੀਡਰਸ਼ਿਪ ਦੇ ਨਾਲ ਉਹਨਾਂ ਦਾ ਮੇਲ ਜੋਲ ਸੀ, ਤੇ ਅੱਜ ਜਿਹੜਾ ਹੈ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ ਵਿਜੇਂਦਰ ਸਿੰਘ ਹੋਣਾ ਨੇ ਭਾਜਪਾ ਪਾਰਟੀ ਦਾ ਪੱਲਾ ਫੜ ਲਿਆ। ਅੱਜ ਹੈੱਡਕੁਆਟਰ ਦੇ ਵਿੱਚ ਉਹਨਾਂ ਦਾ ਜਿਹੜਾ ਹੈ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਵਾਈ ਗਈ ਹੈ। ਤੇ ਜਿਵੇਂ ਤੁਸੀਂ ਕਿਹਾ ਕਿ ਬ੍ਰਿਜ ਭੂਸ਼ਣ ਹੋਣਾ ਵਾਲੇ ਮਾਮਲੇ ਦੇ ਵਿੱਚ ਵਿਜੇਂਦਰ ਸਿੰਘ ਬੋਲਦੇ ਰਹੇ, ਤੇ ਕੋਈ ਜਦੋਂ ਵਿਰੋਧੀ ਪਾਰਟੀ ਦੇ ਵਿੱਚ ਕੋਈ ਵੀ ਨੇਤਾ ਹੁੰਦਾ ਤੇ ਉਹ ਬੋਲਦਾ। ਤੁਸੀਂ ਰਵਨੀਤ ਸਿੰਘ ਬਿੱਟੂ ਹੋਣਾ ਦੀ ਹੀ ਗੱਲ ਲੈ ਲਓ ਕਿ ਰਵਨੀਤ ਸਿੰਘ ਬਿੱਟੂ ਹੁਣੀ ਵੀ ਬੋਲਦੇ ਨਜ਼ਰ ਆਉਂਦੇ ਹੁੰਦੇ ਸਨ।
ਹੂੰ
ਆਮ ਆਦਮੀ ਪਾਰਟੀ ਦੇ ਸ਼ੀਤਲ ਅੰਗੁਰਾਲ ਹੋਣਾ ਦੀ ਗੱਲ ਕਰ ਲਈਏ ਜਾਂ ਸੁਸ਼ੀਲ ਕੁਮਾਰ ਰਿੰਕੂ ਹੋਣਾ ਦੀ ਗੱਲ ਕਰ ਲਈਏ, ਜਦੋਂ ਆਮ ਆਦਮੀ ਪਾਰਟੀ ਦੇ ਵਿੱਚ ਸਨ ਤਾਂ ਉਹ ਜ਼ਰੂਰ ਬੀਜੇਪੀ ਦੇ ਨਿਸ਼ਾਨੇ ਸਾਧਦੇ ਰਹੇ।
ਹੂੰ
ਹਾਲਾਂਕਿ ਕਈ ਲੋਕ ਇਹ ਦਾਅਵੇ ਕਰਦੇ ਨੇ ਕਿ ਆਮ ਆਦਮੀ ਪਾਰਟੀ ਬੀਜੇਪੀ ਦੀ ਹੀ ਬੀ ਟੀਮ ਹੈ, ਪਰ ਜਿਸ ਹਿਸਾਬ ਦੇ ਨਾਲ ਕਾਰਵਾਈਆਂ ਚੱਲ ਰਹੀਆਂ ਨੇ ਤੇ ਜਿਹੜੀ ਹੈ ਈਡੀ ਦੀਆਂ ਰੇਡਾਂ ਦੀ ਗੱਲ ਕਰ ਲਈਏ, ਸੀਬੀਆਈ ਦੀਆਂ ਗੱਲਾਂ ਕਰ ਲਈਏ, ਤਾਂ ਕਿਤੇ ਨਾ ਕਿਤੇ ਜ਼ਰੂਰ ਹੁਣ ਅਰਵਿੰਦ ਕੇਜਰੀਵਾਲ ਹੋਣਾ ਦੀ ਗ੍ਰਿਫਤਾਰੀ ਹੋਈ ਹੈ, ਸੁਸ਼ੀਲ ਕੁਮਾਰ ਹੋਣੀ ਜਿਹੜੇ ਨੇ ਉਹ ਬੀਜੇਪੀ ਦੇ ਵਿੱਚ ਗਏ, ਸ਼ੀਤਲ ਅੰਗੁਰਾਲ ਹੋਣੀ ਬੀਜੇਪੀ ਦੇ ਵਿੱਚ ਗਏ।
ਹੂੰ
ਉਧਰ ਜਿਹੜੇ ਵਿਧਾਨ ਸਭਾ ਸਪੀਕਰ ਨੇ ਉਹਨਾਂ ਦਾ ਅਸਤੀਫਾ ਨਾਮਨਜ਼ੂਰ ਕੀਤਾ ਹੈ, ਉਹਨਾਂ ਨੇ ਕਿਹਾ ਕਿ ਮੈਂ ਹਾਈ ਕੋਰਟ ਦੇ ਵਿੱਚ ਜਾਵਾਂਗਾ।
ਹੂੰ
ਦੂਸਰੇ ਪਾਸਿਓਂ ਕੇਂਦਰ ਵੱਲੋਂ ਉਹਨਾਂ ਨੂੰ ਨੌ ਨੌ ਕਮਾਂਡੋ ਮਿਲ ਗਏ। ਸੋ ਕਿਤੇ ਨਾ ਕਿਤੇ ਜੇ ਲਾਲਚ ਦੀ ਗੱਲ ਕਰੀਏ ਤਾਂ ਕਿਸੇ ਨੂੰ ਸਿਕਿਉਰਿਟੀ ਦਾ ਲਾਲਚ ਹੈ, ਕਿਸੇ ਨੂੰ ਪੈਸੇ ਦਾ ਲਾਲਚ ਹੈ, ਕੋਈ ਕਿਸੇ ਕਾਰਨ ਕਰਕੇ ਜਾ ਰਿਹਾ। ਤਾਂ ਵੱਡੀ ਗੱਲ ਹੈ, ਬੀਜੇਪੀ ਨੂੰ ਵਾਸ਼ਿੰਗ ਮਸ਼ੀਨ ਵੀ ਕਿਹਾ ਜਾਂਦਾ ਕਿ ਜੇ ਕਿਸੇ ਦੇ ਉੱਤੇ ਦੋਸ਼ ਲੱਗੇ ਨੇ ਜਾਂ ਕਿਸੇ ਦੇ ਉੱਤੇ ਕੋਈ ਕਿਸੇ ਤਰ੍ਹਾਂ ਦਾ ਕੋਈ ਦਾਗ ਧੱਬਾ ਲੱਗਾ ਤਾਂ ਉਹ ਬੀਜੇਪੀ 'ਚ ਆ ਜਾਏ, ਉਹਦੇ ਦਾਗ ਧੱਬੇ ਤੋਂ ਧੁੱਪ ਜਾਂਦੇ ਨੇ।
ਹੂੰ ਹੂੰ
ਸੋ ਵਿਜੇ ਉਹਨਾਂ ਹੀ ਕੜੀਆਂ ਦੇ ਵਿੱਚ ਵਿਜੇਂਦਰ ਸਿੰਘ ਹੁਣੀ ਵੀ ਜਿਹੜੇ ਨੇ ਅੱਜ ਬੀਜੇਪੀ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ। ਵਿਜੇਂਦਰ ਸਿੰਘ ਦੀ ਜੇ ਗੱਲ ਕਰੀਏ, ਦੋ ਹਜ਼ਾਰ ਅੱਠ ਦੇ ਵਿੱਚ ਹੋਈਆਂ ਓਲੰਪਿਕ ਖੇਡਾਂ ਦੇ ਵਿੱਚ ਉਹਨਾਂ ਨੇ ਦੇਸ਼ ਦੀ ਝੋਲੀ ਦੇ ਵਿੱਚ ਕਾਂਸੇ ਦਾ ਤਗਮਾ ਜਿਹੜਾ ਆ ਉਹ ਪਾਇਆ ਸੀ।
ਹੂੰ
ਦੇਸ਼ ਦੀ ਝੋਲੀ ਦੇ ਵਿੱਚ ਉਹਨਾਂ ਨੇ ਜਿਹੜਾ ਦੇਸ਼ ਦਾ ਨਾਮ ਜਿਹੜਾ ਰੋਸ਼ਨ ਕੀਤਾ ਸੀ। ਮੁੱਕੇਬਾਜ਼ ਨੇ, ਪ੍ਰਸਿੱਧ ਮੁੱਕੇਬਾਜ਼ ਨੇ ਤੇ ਜਾਣੇ ਮਾਨੇ ਚਿਹਰੇ ਨੇ, ਓਲੰਪੀਅਨ ਨੇ, ਸੋ ਜਾਣੇ ਮਾਨੇ ਚਿਹਰੇ ਤਾਂ ਹੋਣਗੇ ਹੀ। ਤੇ ਦੂਸਰੀ ਗੱਲ ਜੇ ਗੱਲ ਕਰੀਏ ਬ੍ਰਿਜ ਭੂਸ਼ਣ ਹੋਣਾ ਦੀ, ਤੇ ਜਿਹੜੇ ਸਾਕਸ਼ੀ ਮਲਿਕ ਵਰਗੀਆਂ ਜਿਹੜੀਆਂ ਮਹਿਲਾ ਰੈਸਲਰ ਨੇ, ਮਹਿਲਾ ਪਹਿਲਵਾਨ ਨੇ, ਉਹਨਾਂ ਦੇ ਵੱਲੋਂ ਜਿਹੜੇ ਦੋਸ਼ ਲਗਾਏ ਗਏ ਸਨ, ਹਾਲਾਂਕਿ ਬਕਾਇਦਾ ਨਾਮ ਲੈ ਕੇ ਉਹਨਾਂ ਦੇ ਉੱਤੇ ਦੋਸ਼ ਲਗਾਏ ਜਾ ਰਹੇ ਨੇ ਬ੍ਰਿਜ ਭੂਸ਼ਣ ਦੇ, ਤੇ ਫਿਰ ਵੀ ਬ੍ਰਿਜ ਭੂਸ਼ਣ ਹੋਣੀ ਬੀਜੇਪੀ ਦੇ ਵਿੱਚ ਇੱਕ ਚਹੇਤੇ ਚਿਹਰੇ ਬਣੇ ਹੋਏ ਨੇ, ਇੱਕ ਸੀਨੀਅਰ ਲੀਡਰਸ਼ਿਪ ਦੀਆਂ ਅੱਖਾਂ ਦੇ ਤਾਰੇ ਬਣੇ ਹੋਏ ਨੇ, ਉਹਨਾਂ ਦੇ ਉੱਤੇ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਕਾਰਵਾਈ ਨਹੀਂ ਕੀਤੀ।
ਹੂੰ
ਦੂਸਰੇ ਪਾਸੇ ਜਿਹੜੇ ਜਿਹੜੀ ਰੈਸਲਿੰਗ ਫੈਡਰੇਸ਼ਨ ਆ ਉਸ ਦੇ ਪ੍ਰਧਾਨ ਜਿਹੜੇ ਬਣਾਏ ਗਏ ਜਾਂ ਉਸ ਦੇ ਚੇਅਰਮੈਨ ਬਣਾਏ ਗਏ, ਉਹ ਵੀ ਬ੍ਰਿਜ ਭੂਸ਼ਣ ਦੇ ਕਰੀਬੀ ਨੂੰ ਬਣਾਇਆ ਗਿਆ।
ਹੂੰ
ਦੂਜੇ ਪਾਸੇ ਜਿੱਥੇ ਹਾਲੇ ਕਿ ਕਿਸੇ ਮੰਤਰੀ ਦੇ ਉੱਤੇ ਦੋਸ਼ ਵੀ ਤੈਅ ਨਹੀਂ ਹੋਏ, ਜਾਂ ਅਰਵਿੰਦ ਕੇਜਰੀਵਾਲ ਹੋਣਾ ਦੀ ਗੱਲ ਕਰ ਲਈਏ ਜਾਂ ਸੰਜੇ ਸਿੰਘ ਹੋਣੀ ਜਿਨ੍ਹਾਂ ਦੀ ਰਿਹਾਈ ਹੋਣੀ ਆ ਉਹਨਾਂ ਦੀ ਗੱਲ ਕਰ ਲਈਏ, ਤਾਂ ਹਾਲੇ ਤੱਕ ਕੋਈ ਵੀ ਦੋਸ਼ ਉਹਨਾਂ ਦੇ ਉੱਤੇ ਤੈਅ ਨਹੀਂ ਹੋਇਆ, ਕੋਈ ਵੀ ਦੋਸ਼ ਸਾਬਤ ਨਹੀਂ ਹੋਇਆ।
ਬਿਲਕੁਲ।
ਤੇ ਇੱਕ ਪਾਸੇ ਸਾਕਸ਼ੀ ਮਲਿਕ ਵਰਗੇ ਰੈਸਲਰ ਜਾਂ ਗੱਲ ਕਰੀਏ ਉਹਨਾਂ ਦਾ ਸਪੋ ਉਹਨਾਂ ਦੀ ਸਪੋਰਟ ਕਰਦੇ ਨਜ਼ਰ ਆਉਂਦੇ ਸਨ ਵਿਜੇਂਦਰ ਸਿੰਘ ਕਿਸੇ ਟਾਈਮ ਜਦੋਂ ਬ੍ਰਿਜ ਭੂਸ਼ਣ ਦੇ ਖਿਲਾਫ ਜਿਹੜਾ ਪ੍ਰਦਰਸ਼ਨ ਚੱਲ ਰਿਹਾ ਸੀ, ਆਪਣੇ ਤਗਮੇ ਜਿਹੜੇ ਨੇ ਉਹ ਇੱਥੋਂ ਤੱਕ ਕਿ ਗੰਗਾ ਦੇ ਵਿੱਚ ਵਹਾਉਣ ਦੀਆਂ ਤਿਆਰੀਆਂ ਕਰ ਲਈਆਂ ਗਈਆਂ ਸਨ ਰੈਸਲਰਸ ਦੇ ਵੱਲੋਂ। ਬਾਅਦ ਵਿੱਚ ਜਿਹੜੇ ਨੇਤਾ ਨੇ ਉਹਨਾਂ ਦੇ ਕੋਲੋਂ ਟਾਈਮ ਮੰਗਿਆ ਗਿਆ ਕਿ ਤੁਸੀਂ ਆਪਣੇ ਤਗਮੇ ਜਿਹੜੇ ਆ ਗੰਗਾ ਦੇ ਵਿੱਚ ਨਾ ਵਹਾਓ, ਮੈਨੂੰ ਇੱਕ ਦਿਨ ਦਾ ਜਾਂ ਇੱਕ ਦਸ ਦਿਨ ਦਾ ਜਾਂ ਜਿੰਨਾ ਵੀ ਉਹਨਾਂ ਨੇ ਟਾਈਮ ਮੰਗਿਆ ਕਿ ਜ਼ਰੂਰ ਤੁਹਾਨੂੰ ਇਨਸਾਫ ਮਿਲੇਗਾ, ਪਰ ਇਨਸਾਫ ਤਾਂ ਕਿੱਥੇ ਮਿਲਣਾ ਸੀ। ਉਹਨਾਂ ਨੇ ਆਪਣੇ ਜਿਹੜੇ ਆਪਣਾ ਖੇਡ ਤੋਂ ਸੰਨਿਆਸ ਲੈਣ ਦੀਆਂ ਗੱਲਾਂ ਕਰ ਲਈਆਂ। ਸੋ ਬੜੀਆਂ ਇਹ ਗੱਲਾਂ ਹੁੰਦੀਆਂ। ਤੇ ਵਿਜੇਂਦਰ ਸਿੰਘ ਦੀ ਜੇ ਗੱਲ ਕਰਦੇ ਹੋ ਤੁਸੀਂ ਕਿ ਇਸ ਪੂਰੀ ਪੂਰੀ ਕੜੀ ਦੇ ਵਿੱਚ ਵਿਜੇਂਦਰ ਸਿੰਘ ਹੋਣੀ ਵੀ ਗਏ, ਤੁਹਾਨੂੰ ਯਾਦ ਹੋਵੇਗਾ ਕਿ ਜ਼ੀਰਕਪੁਰ ਦੇ ਵਿੱਚ ਵਿਜੇਂਦਰ ਸਿੰਘ ਹੋਣਾ ਦੇ ਨਾਲ ਜੁੜਿਆ ਇੱਕ ਮਾਮਲਾ ਜ਼ਰੂਰ ਉੱਠਿਆ ਸੀ, ਜਦੋਂ ਉਹਨਾਂ ਦੀ ਪਤਨੀ ਦੀ ਗੱਡੀ ਦੇ ਵਿੱਚੋਂ ਕੁਝ ਇਤਰਾਜ਼ਯੋਗ ਚੀਜ਼ਾਂ ਜਾਂ ਕਹਿ ਲਈਏ ਕੋਈ ਸਮਾਨ ਮਿਲਿਆ ਸੀ, ਜਿਸ ਤੋਂ ਬਾਅਦ ਉਸ ਟਾਈਮ ਤੇ ਵਿਜੇਂਦਰ ਸਿੰਘ ਹੋਣੀ ਕਾਂਗਰਸ ਪਾਰਟੀ ਦੇ ਵਿੱਚ ਹੀ ਐਕਟਿਵ ਨੇਤਾ ਦੇ ਤੌਰ ਤੇ ਵਿਚਰ ਰਹੇ ਸਨ ਤੇ ਪੰਜਾਬ ਦੇ ਵਿੱਚ ਵੀ ਕਾਂਗਰਸ ਪਾਰਟੀ ਦੀ ਹੀ ਸਰਕਾਰ ਸੀ।
ਹੂੰ
ਸੋ ਕਿਤੇ ਨਾ ਕਿਤੇ ਉਹ ਮਾਮਲਾ ਉਸ ਟਾਈਮ ਦਬਾ ਲਿਆ ਗਿਆ।
ਬਿਲਕੁਲ।
ਤੇ ਹੁਣ ਜੇ ਗੱਲ ਕਰੀਏ, ਕਿਤੇ ਨਾ ਕਿਤੇ ਡਰ ਤਾਂ ਇਹ ਵੀ ਸਤਾਉਂਦਾ ਹੀ ਹੋਏਗਾ, ਜਾਂ ਹੋ ਸਕਦਾ ਕਿ ਬੀਜੇਪੀ ਦੇ ਕਿਸੇ ਵਰਕਰ ਦੇ ਵੱਲੋਂ ਜਾਂ ਬੀਜੇਪੀ ਦੇ ਕੋਲੋਂ ਵੱਲੋਂ ਕੋਈ ਨੋਟੀਫਿਕੇਸ਼ਨ ਗਿਆ ਹੋਵੇ ਜਾਂ ਕੋਈ ਨੋਟਿਸ ਗਿਆ ਹੋਵੇ ਵਿਜੇਂਦਰ ਸਿੰਘ ਨੂੰ ਕਿ ਭਾਈ ਜਾਂ ਤਾਂ ਜੁਆਇਨ ਕਰ ਲਓ, ਨਹੀਂ ਤਾਂ ਫਿਰ ਆ ਜਿਹੜੀ ਕਾਰਵਾਈਆਂ ਇਹਨਾਂ ਦੇ ਲਈ ਤਿਆਰ ਰਹੋ। ਕਿਉਂਕਿ
ਮਤਲਬ ਗਗਨ, ਆਪਾਂ ਇਹ ਕਹਿ ਸਕਦੇ ਹਾਂ ਕਿ ਅੱਜ ਕੱਲ ਜਿਹਦੇ ਤੇ ਵੀ ਕੋਈ ਕਾਰਵਾਈ ਹੋ ਰਹੀ ਹੈ ਜਾਂ ਫਿਰ ਕੁਝ ਵੀ ਹੋ ਰਿਹਾ, ਜੇਕਰ ਉਹ ਬੰਦਾ ਬੀਜੇਪੀ 'ਚ ਚੱਲ ਜਾਵੇ ਤਾਂ ਉਹ ਸੇਫ ਹੈ, ਜੇ ਉਹ ਨਹੀਂ ਆ ਰਿਹਾ ਕਿਤੇ ਉਹ ਵੀ ਗ੍ਰਿਫਤਾਰ ਹੋਏਗਾ, ਇਹ ਕਿਹਾ ਜਾ ਸਕਦਾ ਹੈ ਐਤਕੀ।
ਵੇਖੋ, ਵਿਰੋਧੀ ਪਾਰਟੀਆਂ ਤਾਂ ਇਹੀ ਜਿਹੜੀਆਂ ਦੋਸ਼ ਲਾਉਂਦੀਆਂ ਨਜ਼ਰ ਆ ਰਹੀਆਂ ਨੇ, ਪਰ ਕਿਤੇ ਨਾ ਕਿਤੇ ਇਹ ਗੱਲਾਂ ਜ਼ਰੂਰ, ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕਹਿ ਚੁੱਕਿਆ ਕਿ ਬ੍ਰਿਜ ਭੂਸ਼ਣ ਹੋਣਾ ਤੇ ਬਕਾਇਦਾ ਨਾਮ ਲਿਆ ਜਾ ਰਿਹਾ ਸੀ ਸਾਕਸ਼ੀ ਮਲਿਕ ਹੋਣਾ ਦੇ ਵੱਲੋਂ ਕਿ ਸੈਕਸ਼ੂਅਲ ਹਰਾਸਮੈਂਟ ਜਿਹੜੀ ਆ ਉਹਨਾਂ ਦੇ ਵੱਲੋਂ ਕੀਤੀ ਗਈ ਹੈ।
ਹੂੰ ਹੂੰ
ਤੇ ਇਕੱਲੇ ਸਾਕਸ਼ੀ ਮਲਿਕ ਨਹੀਂ, ਉਹਨਾਂ ਦੇ ਨਾਲ ਜਿਹੜੇ ਹੋਰ ਵੀ ਪਲੇਅਰ ਸਨ, ਰੈਸਲਰ ਸਨ, ਉਹਨਾਂ ਦੇ ਵੱਲੋਂ ਇਹ ਗੱਲ ਜ਼ਰੂਰ ਰੋਸ ਜਤਾਇਆ ਗਿਆ, ਆਪਣੇ ਮੈਡਲ ਮੋੜਨ ਤੱਕ ਚਲੇ ਗਏ, ਆਪਣੇ ਜਿਹੜੇ ਪਦਮ ਭੂਸ਼ਣ ਉਹਨਾਂ ਨੂੰ ਅਵਾਰਡ ਮਿਲੇ ਜਾਂ ਕੋਈ ਵੀ ਅਵਾਰਡ ਦੇਸ਼ ਦੇ ਰਾਸ਼ਟਰਪਤੀ ਵੱਲੋਂ ਮਿਲਿਆ, ਉਹਨਾਂ ਨੇ ਉਹ ਤਿਆਗ ਕਰਨ ਦੀਆਂ ਜਿਹੜੀਆਂ ਗੱਲਾਂ ਠਾਣ ਲਈਆਂ ਸੀ।
ਬਿਲਕੁਲ ਬਿਲਕੁਲ ਬਿਲਕੁਲ
ਲੰਬਾ ਸਮਾਂ ਪ੍ਰਦਰਸ਼ਨ 'ਤੇ ਬੈਠੇ ਰਹੇ। ਉਹਨਾਂ ਦੀ ਖਿੱਚ ਧੂਹ ਜਦੋਂ ਦੇਸ਼ ਦੀ ਝੋਲੀ ਦੇ ਵਿੱਚ ਮੈਡਲ ਪਾਉਣ ਵਾਲੇ ਪਲੇਅਰ ਜਿਹੜੇ ਹੁੰਦੇ ਨੇ, ਦੇਸ਼ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਚਮਕਾਉਣ ਵਾਲੇ ਜਿਹੜੇ ਲੋਕ ਨੇ, ਜਦੋਂ ਉਹਨਾਂ ਨੇ ਬਕਾਇਦਾ ਇੱਕ ਬਾਈ ਨੇਮ ਲੈ ਕੇ ਕਿਸੇ ਬੰਦੇ ਦਾ ਬੰਦੇ 'ਤੇ ਇਲਜ਼ਾਮ ਲਗਾਏ ਨੇ, ਉਸ ਦੀ ਜਾਂਚ ਤੱਕ ਵੀ ਨਹੀਂ ਚੱਲੀ, ਜਿਹੜੀ ਆਪਾਂ ਕਹਿ ਲਈਏ ਕਿ ਇੱਕ ਜਾਂਚ ਵੀ ਨਹੀਂ ਚੱਲੀ।
ਬਿਲਕੁਲ।
ਤੇ ਇੱਕ ਪਾਸੇ ਜੇ ਆਪਾਂ ਗ੍ਰਿਫਤਾਰੀਆਂ ਦੀ ਗੱਲ ਕਰਦੇ ਹਾਂ, ਈਡੀ ਦੇ ਵੱਲੋਂ ਹਾਲ ਹੀ ਦੇ ਵਿੱਚ ਅਰਵਿੰਦ ਕੇਜਰੀਵਾਲ ਹੋਣਾ ਦੀ ਗ੍ਰਿਫਤਾਰੀ ਹੋਈ ਹੈ ਤੇ ਉਹਨਾਂ ਦੇ ਵੀ ਕੋਈ ਦੋਸ਼ ਸਾਬਤ ਨਹੀਂ ਹੋਏ।
ਹੂੰ ਹੂੰ
ਸੋ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਅਰਵਿੰਦ ਕੇਜਰੀਵਾਲ ਹੋਣਾ ਦੀ ਜਾਂ ਗ੍ਰਿਫਤਾਰੀਆਂ ਦੀ ਗੱਲ ਕਰਦੇ ਹੋ ਜਾਂ ਸ਼ਾਮਲ ਹੋਣ ਦੀ ਗੱਲ ਕਰਦੇ ਹੋ ਬੀਜੇਪੀ ਦੇ ਵਿੱਚ, ਤੇ ਮੈਂ ਤੁਹਾਨੂੰ ਦੱਸ ਦਿੰਦਾ ਕਿ ਇਹ ਜਿਹੜਾ ਇਲੈਕਟੋਰਲ ਬੌਂਡ ਦੇ ਮਾਮਲੇ ਦੇ ਵਿੱਚ ਜਾਂ ਕਥਿਤ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ ਅਰਵਿੰਦ ਕੇਜਰੀਵਾਲ ਹੋਣਾ ਦੇ ਵੀ ਕਈ ਤਰ੍ਹਾਂ ਦੇ ਬਿਆਨ ਸਾਹਮਣੇ ਆਉਂਦੇ ਜਿਹੜੇ ਨਜ਼ਰ ਆਉਂਦੇ ਸਨ, ਤੇ ਰੈਡੀ ਨਾਮ ਦਾ ਇੱਕ ਸ਼ਖਸ ਛੇ ਮਹੀਨੇ ਜਿਹੜਾ ਇਲੈਕਟੋਰਲ ਬੌਂਡ ਦਾ ਕਨੈਕਸ਼ਨ ਕਿਤੇ ਨਾ ਕਿਤੇ ਅਰਵਿੰਦ ਕੇਜਰੀਵਾਲ ਹੋਣਾ ਦੇ ਨਾਲ ਵੀ ਜੁੜਦਾ ਹੈ, ਤੇ ਨਾਲ ਹੀ ਉਹਨਾਂ ਦਾ ਕਥਿਤ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ ਵੀ ਨਾਮ ਜ਼ਰੂਰ ਨਾਮਜ਼ਦ ਕੀਤਾ ਗਿਆ।
ਹੂੰ
ਤੇ ਉਹ ਜੋ ਰੈਡੀ ਹੈ, ਉਹਦਾ ਮੈਂ ਪੂਰਾ ਨਾਮ ਹੀ ਮੇਰੇ ਦਿਮਾਗ ਚੋਂ ਨਿਕਲ ਰਿਹਾ, ਤੇ ਰੈਡੀ ਨਾਮ ਦਾ ਸ਼ਖਸ ਹੈ ਜਿਸ ਨੂੰ ਈਡੀ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ। ਸੋ ਛੇ ਮਹੀਨੇ ਉਸ ਬੰਦੇ ਦੀਆਂ ਛੇ ਅੱਠ ਤੋਂ ਨੌ ਜਿਹੜੇ ਬਿਆਨ ਹੁੰਦੇ ਨੇ, ਸੋ ਅੱਠ ਤੋਂ ਨੌ ਬਿਆਨਾਂ ਦੇ ਵਿੱਚ ਕਿਤੇ ਵੀ ਅਰਵਿੰਦ ਕੇਜਰੀਵਾਲ ਦਾ ਨਾਮ ਨਹੀਂ ਆਉਂਦਾ, ਕਦੇ ਵੀ ਅਰਵਿੰਦ ਕੇਜਰੀਵਾਲ ਦੇ ਖਿਲਾਫ ਕੋਈ ਬਿਆਨ ਉਹਦਾ ਉਸ ਵਿਅਕਤੀ ਦਾ ਨਹੀਂ ਦਿੱਤਾ ਜਾਂਦਾ। ਸੋ ਛੇ ਮਹੀਨੇ ਜੇਲ੍ਹ ਦੇ ਵਿੱਚ ਉਸ ਬੰਦੇ ਨੇ ਕੱਟੀ ਹੈ, ਤੇ ਜਦੋਂ ਉਹ ਬੰਦਾ ਅਰਵਿੰਦ ਕੇਜਰੀਵਾਲ ਦੇ ਖਿਲਾਫ ਇੱਕ ਬਿਆਨ ਦਿੰਦਾ, ਉਸ ਤੋਂ ਬਾਅਦ ਪੰਦਰਾਂ ਵੀਹਾਂ ਦਿਨਾਂ ਬਾਅਦ ਹੀ ਉਸ ਬੰਦੇ ਦੀ ਜ਼ਮਾਨਤ ਮਨਜ਼ੂਰ ਕਰ ਲਈ ਜਾਂਦੀ ਹੈ ਔਰ ਰਿਹਾ ਹੋ ਜਾਂਦਾ। ਤੇ ਜ਼ਿਕਰਯੋਗ ਹੈ ਕਿ ਉਸ ਬੰਦੇ ਦੀ ਇੱਕ ਫੈਕਟਰੀ ਅਰਬਿੰਦੋ ਫੈਕਟਰੀ ਦਾ ਨਾਮ ਹੈ, ਜਿਸ ਨੇ ਪੱਚੀ ਕਰੋੜ ਜਿਹੜਾ ਹੈ ਇਲੈਕਟੋਰਲ ਬੌਂਡ ਦੇ ਵਿੱਚ ਚੰਦਾ ਵੀ ਦਿੱਤਾ ਸੀ। ਸੋ ਕਿਤੇ ਨਾ ਕਿਤੇ ਗੱਲਾਂ ਇਹ ਜ਼ਰੂਰ ਸਾਹਮਣੇ ਆਉਂਦੀਆਂ ਨੇ ਕਿ ਜੇ ਗੱਲ ਕਰੀਏ ਕਿ ਜਿਹੜੇ ਜਿਸ ਬੰਦੇ ਨੂੰ ਰਲਾਉਣਾ ਆਪਣੇ ਨਾਲ ਜਾਂ ਜੋ ਵਿਰੋਧੀ ਧਿਰ ਦੇ ਵਿੱਚ ਲੱਗਦਾ ਕਿ ਐਕਟਿਵ ਚਿਹਰਾ ਹੋ ਸਕਦਾ, ਉਸ ਦੇ ਖਿਲਾਫ ਕੋਈ ਨਾ ਕੋਈ ਕਾਰਵਾਈ ਸ਼ੁਰੂ ਕਰ ਦਿੱਤੀ ਜਾਂਦੀ ਹੈ। ਹੁਣ ਅਸੀਂ ਕਾਂਗਰਸ ਦੀ ਜੇ ਤੁਸੀਂ ਗੱਲ ਕਰੋ ਤੇ ਕਾਂਗਰਸ ਦੇ ਵੱਲੋਂ ਵੀ ਵੱਡੇ ਦੋਸ਼ ਇਹ ਲਗਾਏ ਜਾ ਰਹੇ ਨੇ ਕਿ ਸਾਡੇ ਬੈਂਕ ਖਾਤੇ ਫਰੀਜ਼ ਕਰ ਦਿੱਤੇ ਗਏ ਨੇ, ਸਾਨੂੰ ਪ੍ਰਚਾਰ ਕਰਨ ਦਾ ਵੀ ਜਿਹੜਾ ਹੈ ਉਹ ਹੱਕ ਨਹੀਂ ਹੈ, ਪ੍ਰਚਾਰ ਕਰਨ ਵੀ ਨਹੀਂ ਦਿੱਤਾ ਜਾ ਰਿਹਾ, ਪ੍ਰਚਾਰ ਕਰਨ ਤੋਂ ਵੀ ਰੋਕਿਆ ਜਾ ਰਿਹਾ।
ਹੂੰ ਹੂੰ ਬਿਲਕੁਲ।
ਸੋ ਇਹ ਕਿਤੇ ਨਾ ਕਿਤੇ ਗੱਲਾਂ ਜ਼ਰੂਰ ਸਾਬਤ ਹੁੰਦੀਆਂ ਨੇ ਕਿ ਜਿਹੜਾ ਵਿਰੋਧੀ ਧਿਰ ਦੇ ਵਿੱਚ ਜੋ ਵੀ ਸਾਹਮਣੇ ਆ ਰਿਹਾ ਉਸ ਦੇ ਉੱਤੇ ਕੋਈ ਨਾ ਕੋਈ ਕਾਨੂੰਨੀ ਕਾਰਵਾਈ ਕਰੀ ਜਾ ਰਹੀ ਹੈ, ਵਿਰੋਧੀ ਧਿਰ ਦੇ ਨੇਤਾਵਾਂ ਨੂੰ ਗ੍ਰਿਫਤਾਰ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਤੁਹਾਨੂੰ ਦੱਸ ਦਿੰਦੇ ਕਿ ਡੈਫਾਮੇਸ਼ਨ ਕੇਸ ਇੱਕ ਹੋਇਆ ਸੀ ਰਾਹੁਲ ਗਾਂਧੀ ਹੋਣਾ ਤੇ ਤਕਰੀਬਨ ਦੋ ਤਿੰਨ ਸਾਲ ਪਹਿਲਾਂ, ਤੇ ਉਸ ਦੇ ਵਿੱਚ ਜਿਹੜਾ ਇਹ ਕੋਰਟ ਨੇ, ਹਾਈ ਕੋਰਟ ਨੇ ਉਹਨਾਂ ਨੂੰ ਦੋ ਸਾਲ ਦੀ ਸਜ਼ਾ ਸੁਣਾਈ ਸੀ, ਪਰ ਸੁਪਰੀਮ ਕੋਰਟ ਨੇ ਉਹਨਾਂ ਦੀ ਸਜ਼ਾ ਦੇ ਉੱਤੇ ਰੋਕ ਲਗਾ ਦਿੱਤੀ ਸੀ।
ਹੂੰ
ਨਹੀਂ ਤੇ ਹੁਣ ਵਿਰੋਧੀ ਧਿਰ ਦੇ ਦੋ ਨੇਤਾ ਜਿਵੇਂ ਕਿ ਅਰਵਿੰਦ ਕੇਜਰੀਵਾਲ ਵੀ ਹੁਣ ਜੇਲ੍ਹ ਦੇ ਵਿੱਚ ਨੇ ਤੇ ਰਾਹੁਲ ਗਾਂਧੀ ਹੁਣੀ ਵੀ ਜੇਲ੍ਹ ਦੇ ਵਿੱਚ ਹੀ ਹੁੰਦੇ, ਜੇਕਰ ਸੁਪਰੀਮ ਕੋਰਟ ਦੇ ਵੱਲੋਂ ਉਸ ਗ੍ਰਿਫਤਾਰੀ ਤੇ ਰੋਕ ਨਾ ਲਗਾਈ ਜਾਂਦੀ। ਸੋ ਵਿਜੇਂਦਰ ਸਿੰਘ ਹੋਣਾ ਦਾ ਭਾਜਪਾ ਦੇ ਵਿੱਚ ਸ਼ਾਮਲ ਹੋਣਾ ਕੋਈ ਵੱਖਰੀ ਗੱਲ ਨਹੀਂ ਹੈ। ਇਸ ਤੋਂ ਪਹਿਲਾਂ ਰਵਨੀਤ ਸਿੰਘ ਬਿੱਟੂ ਹੁਣੀ ਵੀ ਸ਼ਾਮਲ ਹੋਏ ਨੇ, ਜਿਹੜੇ ਕਿ ਕੱਟੜ ਕਾਂਗਰਸੀ ਮੰਨੇ ਜਾਂਦੇ ਸਨ।
ਹੂੰ
ਕੱਟੜ ਪਰਿਵਾਰ ਦੇ ਵਿੱਚ ਉਹਨਾਂ ਦੇ ਜਿਹੜੇ ਦਾਦਾ ਜੀ ਆ ਪੰਜਾਬ ਦੇ ਵਿੱਚ ਮੁੱਖ ਮੰਤਰੀ ਰਹੇ ਆ ਨੱਬੇ ਕੇ ਦਹਾਕਿਆਂ ਦੇ ਵਿੱਚ, ਜਿਹੜਾ ਉਹ ਕਾਂਗਰਸ ਦਾ ਵੱਡਾ ਚਿਹਰਾ ਇੱਕ ਮੰਨੇ ਜਾਂਦੇ ਸਨ, ਕਾਂਗਰਸ ਦੀ ਸਰਕਾਰ ਤੋਂ ਮੁੱਖ ਮੰਤਰੀ ਰਹੇ ਨੇ।
ਹੂੰ
ਸੋ ਇਹ ਜਿਹੜੀਆਂ ਗੱਲਾਂ ਨੇ, ਵਿਜੇਂਦਰ ਸਿੰਘ ਦੀ ਤੁਸੀਂ ਗੱਲ ਕਰਦੇ ਹੋ ਕਿ ਕੱਲ ਬੀਤੇ ਜਿਹੜੇ ਸਮੇਂ ਦੇ ਵਿੱਚ ਉਹ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਦੇ ਨਜ਼ਰ ਆਉਂਦੇ ਸਨ, ਕਿਤੇ ਨਾ ਕਿਤੇ ਕਮੀ ਕੋਈ ਉਹਨਾਂ ਦੇ ਵਿੱਚ ਵੀ ਲੱਭੀ ਹੋਏਗੀ ਬੀਜੇਪੀ ਨੇ, ਤੇ ਜਾਂ ਫਿਰ ਵਿਜੇਂਦਰ ਸਿੰਘ ਨੂੰ ਵੀ ਸੁਪਨੇ ਡਰਾਉਣ ਲੱਗੇ ਹੋਣਗੇ ਕਿ ਹੁਣ ਮੇਰੇ ਘਰ ਵੀ ਰੇਡ ਪੈਣ ਵਾਲੀ ਹੈ। ਇਸ ਤੋਂ ਪਹਿਲਾਂ ਹੀ ਜਿਹੜਾ ਵਾਸ਼ਿੰਗ ਮਸ਼ੀਨ ਇਸ ਤੋਂ ਪਹਿਲਾਂ ਹੀ ਵਾਸ਼ਿੰਗ ਮਸ਼ੀਨ ਦੇ ਵਿੱਚ ਧੁੱਪ ਜਾਈਏ ਤੇ ਚੰਗਾ, ਦਾਗ ਧੁੱਪ ਜਾਣਗੇ।
ਬੀਜੇਪੀ 'ਚ ਸ਼ਾਮਲ ਹੋ ਜਾਓ। ਹਾਂ,
ਸੋ ਉਸੇ ਕੜੀ ਦੇ ਚੱਲਦੇ ਹਾਂ, ਉਸੇ ਕੜੀ ਦੇ ਵਿੱਚ ਉਸੇ ਕੜੀ ਦਾ ਹਿੱਸਾ ਬਣਦਾ ਵਿਜੇਂਦਰ ਸਿੰਘ।
ਖੈਰ ਸਿਆਸਤ ਦੇ ਵਿੱਚ ਤਾਂ ਗਗਨ ਹਮੇਸ਼ਾ ਹੀ ਦੇਖਿਆ ਜਾਂਦਾ ਫੇਰ ਬਦਲ ਹੁੰਦੇ ਰਹਿੰਦੇ ਨੇ, ਇੰਜ ਇੱਕ ਦੂਸਰੇ ਤੇ ਤੰਜ ਕੱਸੇ ਜਾਣਾ ਹੈ ਨਾ, ਇਹ ਸਭ ਚੀਜ਼ਾਂ ਸ਼ੁਰੂ ਤੋਂ ਚੱਲਦਾ ਆ ਰਿਹਾ।
ਹੂੰ ਹੂੰ ਜੀ
ਪਰ ਜੋ ਚੀਜ਼ਾਂ ਐਤਕੀ ਵੀਹ ਸੌ ਚੌਵੀ ਦੀਆਂ ਇਲੈਕਸ਼ਨਸ ਦੇ ਵਿੱਚ ਹੋ ਰਹੀਆਂ ਨੇ ਨਾ, ਉਹ ਸ਼ਾਇਦ ਹੀ ਪਹਿਲਾਂ ਵੀ ਹੋਈਆਂ ਹੋਣ। ਜੀ
ਜੀ ਬਿਲਕੁਲ, ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਕਿ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਜਾਂ ਹੁਣ ਸੱਤਿਆਪਾਲ ਮਲਿਕ ਦੀ ਗੱਲ ਕਰ ਲੈਂਦੇ ਹਾਂ, ਜੋ ਮੇਘਾਲਿਆ ਦੇ ਰਾਜਪਾਲ ਵੀ ਰਹੇ ਨੇ, ਤੇ ਉਹਨਾਂ ਦੇ ਵੱਲੋਂ ਨਾ ਹਰ ਵਾਰੀ ਸਮੇਂ-ਸਮੇਂ ਤੇ ਬਿਆਨ ਦਿੱਤੇ ਜਾਂਦੇ ਰਹੇ ਨੇ।
ਹੂੰ
ਹਾਲਾਂਕਿ ਉਹ ਬੜੇ ਕਰੀਬੀ ਮੰਨੇ ਜਾਂਦੇ ਨੇ ਨਰਿੰਦਰ ਮੋਦੀ ਹੋਣਾ ਦੇ, ਬੀਜੇਪੀ ਦੇ ਹੀ ਨੇਤਾ ਰਹੇ ਨੇ, ਤੇ ਉਹਨਾਂ ਦੇ ਵੱਲੋਂ ਵੀ ਇਹ ਬਿਆਨ ਦਿੱਤੇ ਜਾਂਦੇ ਨੇ। ਇਸ ਵਾਰ ਉਹਨਾਂ ਨੇ ਇੱਕ ਬੜਾ ਅਜੀਬੋ-ਗਰੀਬ ਜਿਹਾ ਬਿਆਨ ਵੀ ਦਿੱਤਾ ਸੀ ਕਿ ਜੇਕਰ ਇੱਕ ਹੁਣ ਜੇ ਬੀਜੇਪੀ ਦੀ ਸਰਕਾਰ ਬਣ ਜਾਂਦੀ ਹੈ ਜਾਂ ਪੰਜਾਬ ਦੇਸ਼ ਦੇ ਵਿੱਚ ਬੀਜੇਪੀ ਦੀ ਸਰਕਾਰ ਆ ਜਾਂਦੀ ਹੈ ਤੇ ਦੁਬਾਰਾ ਵੋਟਾਂ ਨਹੀਂ ਹੋਣਗੀਆਂ। ਸੋ ਮੈਨੂੰ ਲੱਗਦਾ ਹੈ ਕਿ ਦੁਬਾਰਾ ਸਰਕਾਰ ਬਣਨ ਦੀ ਤੇ ਗੱਲ ਨਹੀਂ ਹੋਣੀ, ਜਿਹੜੀਆਂ ਵੋਟਾਂ ਉਹ ਇਸ ਤਰੀਕੇ ਨਾਲ ਹੋ ਰਹੀਆਂ ਨੇ ਕਿ ਦੁਬਾਰਾ ਕਿਸੇ ਨੇ ਸਿਰ ਹੀ ਨਹੀਂ ਚੁੱਕਣਾ। ਜੋ ਜੋ ਅਸੀਂ ਹਾਲਾਤ ਦੇਖ ਰਹੇ ਹਾਂ ਕਿ ਈਡੀ ਦੀਆਂ ਆ ਆ ਗਈ ਹੈ, ਈਡੀ ਦੀ ਗੱਲ ਕਰ ਲੈਂਦੇ ਹਾਂ, ਸੀਬੀਆਈ ਦੀ ਗੱਲ ਕਰ ਲੈਂਦੇ ਹਾਂ, ਵੀ ਜਿਹੜਾ ਵਿਰੋਧੀ ਧਿਰ ਦਾ ਨੇਤਾ ਆ ਕੋਈ ਨਾ ਕੋਈ ਨੋਟੀਫਿਕੇਸ਼ਨ।
ਬਿਲਕੁਲ।
ਹੁਣ ਤੁਹਾਨੂੰ ਪਤਾ ਹੋਵੇਗਾ ਕਿ ਕਾਂਗਰਸ ਨੂੰ ਸਤਾਰਾਂ ਹਜ਼ਾਰ ਸਤਾਰਾਂ ਸੌ ਕਰੋੜ ਰੁਪਏ ਦਾ ਜਿਹੜਾ ਇੱਕ ਫਾਈਨ ਇਨਕਮ ਟੈਕਸ ਵੱਲੋਂ ਲਗਾਇਆ ਗਿਆ। ਤਰਿਆਨਵੇਂ ਚੁਰਾਨਵੇਂ ਸਨ ਦੀ ਗੱਲ ਕੀਤੀ ਗਈ ਹੈ। ਤਰਿਆਨਵੇਂ ਚੁਰਾਨਵੇਂ ਸਨ ਦੇ ਵਿੱਚ ਜਿਹੜੀਆਂ ਇਨਕਮ ਟੈਕਸ ਰਿਟਰਨਾਂ ਕਹਿੰਦੇ ਸਹੀ ਟਾਈਮ ਤੇ ਨਹੀਂ ਸੀ ਭਰੀਆਂ, ਜਿਸ ਦੇ ਕਰਕੇ ਉਹਨਾਂ ਨੂੰ ਹੁਣ ਨੋਟਿਸ ਜਾਰੀ ਕਰਤਾ ਇਨਕਮ ਟੈਕਸ ਨੇ। ਸੋ ਤਰਿਆਨਵੇਂ ਚੁਰਾਨਵੇਂ ਦੀ ਗੱਲ ਕਿ ਅੱਜ ਤੋਂ ਪੰਜੀ ਤੀਹ ਸਾਲ ਪਹਿਲਾਂ ਦੀਆਂ ਗੱਲਾਂ ਹੋ ਰਹੀਆਂ ਜੀ। ਤੀਹ ਸਾਲ ਪਹਿਲਾਂ ਕਾਂਗਰਸ ਸਰਕਾਰ ਨੇ ਸਹੀ ਟਾਈਮ ਤੇ ਇਨਕਮ ਟੈਕਸ ਰਿਟਰਨਾਂ ਨਹੀਂ ਭਰੀਆਂ, ਜਿਸ ਨੂੰ ਲੈ ਕੇ ਇਨਕਮ ਟੈਕਸ ਨੇ ਕਾਂਗਰਸ ਪਾਰਟੀ ਨੂੰ ਨੋਟਿਸ ਜਾਰੀ ਕਰਤੀ ਤੇ ਸਤਾਰਾਂ ਸੌ ਕਰੋੜ ਰੁਪਏ ਦਾ ਫਾਈਨ ਕਰਤਾ।
ਹੂੰ ਹੂੰ
ਇਸ ਤੋਂ ਇਲਾਵਾ ਕਮਿਊਨਿਸਟ ਪਾਰਟੀ ਜਿਹੜੀ ਹੈ, ਇੱਕ ਜਿਹੜੀ ਖੱਬੇ ਪੱਖੀ ਪਾਰਟੀ ਜਿਹਨੂੰ ਕਹਿ ਲੈਂਦੇ ਆ, ਉਹਨਾਂ ਨੂੰ ਦੋ ਦੋ ਕਰੋੜ ਰੁਪਏ ਦਾ ਫਾਈਨ ਉਹਨਾਂ ਨੂੰ ਕਰ ਦਿੱਤਾ ਗਿਆ ਇਨਕਮ ਟੈਕਸ ਦੇ ਵੱਲੋਂ। ਤੇ ਉਹਦੇ ਵਿੱਚ ਉਹਨਾਂ ਨੇ ਰੀਜ਼ਨ ਕੀ ਦਿੱਤਾ ਜੀ? ਪੈਨ ਕਾਰਡ ਜਿਹੜਾ ਹੈ ਉਹ ਗਲਤ ਸੀ, ਗਲਤ ਪੈਨ ਕਾਰਡ ਦੇ ਜ਼ਰੀਏ ਜਿਹੜਾ ਇਹਨਾਂ ਨੇ ਇਨਕਮ ਟੈਕਸ ਰਿਟਰਨ ਭਰੀ।
ਹੂੰ
ਤੇ ਕਦੋਂ ਦੇ ਮਾਮਲੇ ਤੇ ਕਿਹੜੇ ਮਾਮਲੇ, ਦੇਖੋ ਕਿਹੜੇ ਨਿੱਕੇ ਨਿੱਕੇ ਮਾਮਲਿਆਂ ਦੇ ਵਿੱਚ ਇਹਨਾਂ ਵਿਰੋਧੀ ਧਿਰਾਂ ਨੂੰ ਨੋਟੀ ਨੋਟਿਸ ਜਿਹੜੇ ਜਾਰੀ।
ਬਿੱਲਾਂ ਚੋਂ ਮਾਮਲੇ ਖੋਦ ਕੇ ਲਿਆ ਰਹੇ,
ਬਿਲਕੁਲ ਬਿਲਕੁਲ ਬਿਲਕੁਲ, ਜਿੱਦਾਂ ਕਹਿ ਲਈਏ ਕਿ ਕਬਰਾਂ ਖੋਦ ਕੇ ਕਬਰਾਂ ਖੋਦ ਕੇ ਮੁਰਦੇ ਪੁੱਟਣ ਵਾਲੀ ਗੱਲ ਹੈ, ਮੁਰਦੇ ਖੋਲਣ ਵਾਲੀ ਗੱਲ ਹੈ ਜੀ।
ਕਬਰਾਂ ਖੋਦ ਕੇ। ਹਾਂ।
ਤੇ ਚੁਰਾਨਵੇਂ ਦਾ ਤਰਿਆਨਵੇਂ ਚੁਰਾਨਵੇਂ ਦਾ ਮਾਮਲਾ ਹੈ, ਜਾਂ ਪੈਨ ਕਾਰਡ ਜਿਹੜਾ ਹੈ ਗਲਤ ਪੈਨ ਕਾਰਡ ਤੇ ਇਨਕਮ ਟੈਕਸ ਰਿਟਰਨ ਭਰੀ ਹੈ। ਮਸਲਾ ਇਹ ਹੈ ਕਿ ਇਨਕਮ ਟੈਕਸ ਰਿਟਰਨ ਤਾਂ ਭਰੀ ਹੈ ਅਗਲੇ ਬੰਦੇ ਨੇ, ਤੁਹਾਡੇ ਕੋਲ ਟੈਕਸ ਤਾਂ ਆਇਆ, ਜਾਂ ਤਰਿਆਨਵੇਂ ਚੁਰਾਨਵੇਂ ਦੀ ਗੱਲ ਕਰੀਏ, ਲੇਟ ਭਰਤੀ ਹੈ, ਤੇ ਜੇ ਲੇਟ ਭਰੀ ਹੈ ਤਾਂ ਉਹਦਾ ਬਕਾਇਦਾ ਜੁਰਮਾਨਾ ਵੀ ਦਿੱਤਾ ਹੋਏਗਾ। ਜਿਵੇਂ ਦੀਆਂ ਟਰਮ ਕੰਡੀਸ਼ਨਾਂ ਹੋਣ ਨੇ ਕਿ ਸੱਤ ਲੱਖ ਤੱਕ ਦਾ ਜਿਹੜਾ ਆਪਾਂ ਕਹਿ ਲਈਏ ਕਿ ਨਿਲ ਮੰਨਿਆ ਜਾਂਦਾ, ਉਸ ਤੋਂ ਬਾਅਦ ਇੱਕ ਜਿਹੜੀ ਹੈ ਸ਼੍ਰੇਣੀ ਸ਼ੁਰੂ ਹੋ ਜਾਂਦੀ ਹੈ, ਡੈਡਲਾਈਨ ਹੁੰਦੀ ਹੈ income income tax income tax return ਭਰਨਾ ਭਰਨੇ ਦੀ, ਉਸ ਤੋਂ ਬਾਅਦ ਇੱਕ ਫਾਈਨ ਲਗਾ ਦਿੱਤਾ ਜਾਂਦਾ। ਉਸ ਤੋਂ ਬਾਅਦ ਜੇ ਆਪਾਂ ਮਤਲਬ ਡੈਡਲਾਈਨ ਤੋਂ ਬਾਅਦ ਜਿਹੜੀ ਇਨਕਮ ਟੈਕਸ ਰਿਟਰਨ ਭਰਦੇ ਹਾਂ ਤਾਂ ਉਹਦਾ ਜ਼ਰੂਰ ਜੁਰਮਾਨਾ ਸਾਨੂੰ ਅਦਾ ਕਰਨਾ ਪੈਂਦਾ। ਤੇ ਜੇ ਤਰਿਆਨਵੇਂ ਚੁਰਾਨਵੇਂ ਦੇ ਵਿੱਚ ਕੋਈ ਇਨਕਮ ਟੈਕਸ ਰਿਟਰਨ ਲੇਟ ਭਰੀ ਹੋਵੇਗੀ ਤਾਂ ਜ਼ਾਹਿਰ ਹੈ ਕਿ ਉਹਨਾਂ ਨੇ ਵੀ ਉਸ ਟਾਈਮ ਤੇ ਜੁਰਮਾਨਾ ਅਦਾ ਜ਼ਰੂਰ ਕੀਤਾ ਹੋਵੇਗਾ। ਪਰ ਮਸਲਾ ਇਹ ਹੈ ਕਿ ਹੁਣ ਵਿਰੋਧੀ ਧਿਰ ਦੇ ਵਿੱਚ ਖੜੇ ਹੋ ਰਹੇ ਨੇ ਨੇਤਾ, ਵਿਰੋਧੀ ਧਿਰ ਦੇ ਉੱਤੇ ਜਿਹੜਾ ਹੈ ਉਹ ਆਪਣੀ ਤਾਕਤ ਦਾ ਮੁਜ਼ਾਹਰਾ ਕਰਨ ਨੂੰ ਫਿਰਦੇ ਨੇ ਤੇ ਕਿਤੇ ਨਾ ਕਿਤੇ ਜ਼ਰੂਰ ਸੱਤਾ ਧਿਰ ਤੇ ਕਾਬਜ ਜਿਹੜੀ ਹੈ ਸਰਕਾਰ ਹੈ ਉਹ ਉਹਨਾਂ ਨੂੰ ਕਿਤੇ ਨਾ ਕਿਤੇ ਰੋਕਦੀ ਨਜ਼ਰ ਆ ਰਹੀ ਹੈ। ਸੋ ਬੇਸ਼ੱਕ ਤੁਸੀਂ ਕਹਿ ਰਹੇ ਹੋ ਕਿ ਇਹ ਜਿਹੜਾ ਸਮਾਂ ਅਸੀਂ ਪਹਿਲਾਂ ਕਦੇ ਵੀ ਨਹੀਂ ਵੇਖਿਆ।
ਬਿਲਕੁਲ
ਪਹਿਲਾਂ ਸਾਨੂੰ ਵੀ ਰਾਜਨੀਤੀ ਦੀ ਸਮਝ ਕਿੰਨੀ ਕੁ ਸੀ ਨਿਧੀ, ਤੁਸੀਂ ਵੀ ਜਿਹੜੀ ਗੱਲ ਹੈ ਕਿ ਜਿੰਨਾ ਚਿਰ ਅਸੀਂ ਰਾਜਨੀਤੀ ਦੇ ਵਿੱਚ ਪੈਰ ਨਹੀਂ ਰੱਖਦੇ ਜਾਂ ਸਾਡਾ ਕਿਸੇ ਦੇ ਨਾਲ ਲਿੰਕ ਨਹੀਂ ਹੁੰਦਾ, ਮਸਲਾ ਇਹ ਹੁੰਦਾ ਸੀ ਕਿ ਅਸੀਂ ਆਪਣੇ ਕੰਮ ਨਾਲ ਕੰਮ ਰੱਖਦੇ ਸੀਗੇ।
ਬਿਲਕੁਲ ਬਿਲਕੁਲ।
ਜੇ ਸਾਡੇ ਵਰਗੇ ਜਿਹੜੇ ਮਿਡਲ ਕਲਾਸ ਫੈਮਿਲੀ ਦੇ ਜਿਹੜੇ ਨੌਜਵਾਨ ਕਹਿ ਲਈਏ ਜਾਂ ਸਾਡੇ ਏਜ ਦੇ ਲੋਕ ਨੇ, ਉਹਨਾਂ ਨੂੰ ਆਪਣੇ ਕੰਮ ਤੋਂ ਘਰ ਤੇ ਘਰ ਤੋਂ ਕੰਮ ਤੇ ਟੀਵੀ ਵੇਖਣ ਦਾ ਵੀ ਸਮਾਂ ਨਹੀਂ ਮਿਲਦਾ ਹੁਣ।
ਹੂੰ ਪਰ ਅੱਜ ਕੱਲ੍ਹ ਗਗਨ, ਲੋਕ ਨੌਜਵਾਨ ਵੀ ਬੜੇ ਜਾਗਰੂਕ ਹੋ ਗਏ ਨੇ।
ਹਾਂ, ਬਿਲਕੁਲ ਹੋ ਗਏ ਨੇ। ਮੈਂ ਗੱਲ ਕਰ ਰਿਹਾ ਕਿ ਪਹਿਲਾਂ ਦੀ ਪਹਿਲਾਂ ਦੀ ਗੱਲ ਕਰ ਰਿਹਾ, ਜਿਹੜੀਆਂ ਹੁਣ ਦੀਆਂ ਇਲੈਕਸ਼ਨਾਂ ਤੋਂ ਜਿਹੜੀ ਪਹਿਲੀਆਂ ਇਲੈਕਸ਼ਨਾਂ ਹੋ ਚੁੱਕੀਆਂ, ਜੇ ਸਾਡੀ ਜਨਰੇਸ਼ਨ ਦੀ ਗੱਲ ਕਰ ਲਈਏ, ਅੱਜ ਤੋਂ ਪੰਜ ਦਸ ਸਾਲ ਪਹਿਲਾਂ ਅਸੀਂ ਰਾਜਨੀਤੀ ਦੀ ਕੋਈ ਵੀ ਸੂਝ ਨਹੀਂ ਸੀ ਰੱਖਦੇ। ਸਾਨੂੰ ਨਹੀਂ ਸੀ ਮਤਲਬ ਪਤਾ ਕਿ ਬਸ ਸਾਡੇ ਵਾਰੀ ਕੀ ਹੁੰਦਾ ਸੀ ਕਿ ਇੱਕ ਗਲੀ ਮੁਹੱਲੇ ਦੇ ਵਿੱਚ ਯਾਰਾਂ ਦੋਸਤਾਂ ਦਾ ਇੱਕ ਝੁੰਡ ਹੁੰਦਾ, ਯਾਰਾਂ ਦੋਸਤਾਂ ਦਾ ਇੱਕ ਗਰੁੱਪ ਹੁੰਦਾ, ਤੇ ਉਹਨਾਂ ਨੂੰ ਕਹਿ ਦੇਣਾ ਜੀ ਚਲੋ ਤੁਹਾਨੂੰ ਕ੍ਰਿਕਟ ਦੀ ਕਿੱਟ ਦੇ ਦਿੰਦੇ ਆ, ਤੁਹਾਨੂੰ ਸਪੋਰਟਸ ਕਿੱਟ ਦੇ ਦਿੰਦੇ ਆ, ਵੋਟਾਂ ਮੈਨੂੰ ਪਾ ਦਿਓ। ਤੇ ਸਾਨੂੰ ਫੋਟੋ ਖਿਚਾ ਕੇ ਇੰਨਾ ਚਾਅ ਚੜ੍ਹ ਦੇਣਾ।
ਹੂੰ
ਸਾਡੇ ਨਾਲ ਕਿਸੇ ਮੰਤਰੀ ਨੇ ਆ ਕੇ, ਇੱਥੋਂ ਤੱਕ ਐਮ ਐਲ ਏ ਨੇ ਆ ਕੇ ਹੱਥ ਮਿਲਾ ਲੈਣਾ ਤੇ ਸਾਨੂੰ ਲੱਗਣਾ ਜੀ ਪਤਾ ਨਹੀਂ ਕਿੱਡਾ ਕੁ ਪਹਾੜ ਜਿਹੜਾ ਆ ਉਹ ਤੋੜਤਾ ਅਸੀਂ। ਤੇ ਹੁਣ ਜਦੋਂ ਜਾ ਕੇ ਪਤਾ ਲੱਗਦਾ ਕਿ ਨਹੀਂ, ਇਹ ਜਿਹੜੀਆਂ ਗੱਲਾਂ ਆ ਐਮ ਐਲ ਏ ਤੋਂ ਕਿਤੇ ਐਮ ਐਲ ਏ ਹੋਣਾਂ ਨੂੰ ਵੀ ਸ਼ਾਇਦ ਕਿਤੇ ਨਾ ਕਿਤੇ ਉਹ ਗੱਲਾਂ ਦੀ ਸਮਝ ਨਾ ਹੋਵੇ ਜਿਹੜੀਆਂ ਉਤਲੀ ਜਿਹੜੀ।
ਹੂੰ
ਤੁਹਾਨੂੰ ਦੱਸਦੇ ਕਿ ਪੰਜਾਬ ਦੇ ਵਿੱਚ ਕੁਝ ਸਰਗਰਮ ਨੌਜਵਾਨ ਅਜਿਹੇ ਸਨ ਜਿਹੜੇ ਡੀਪ ਸਟੇਟ ਦੀ ਗੱਲ ਕਰਦੇ ਸਨ, ਡੀਪ ਸਟੇਟ ਦੀ ਰਾਜਨੀਤੀ ਦੀ ਗੱਲ ਕਰਦੇ ਸਨ ਕਿ ਕਿਵੇਂ ਜਿਹੜਾ ਆ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਰਾਜਨੀਤੀ ਜਾਂ ਦੇਸ਼ ਦੀ ਰਾਜਨੀਤੀ ਘੁੰਮਣ ਘੇਰੀ ਦੇ ਵਿੱਚ ਫਸੇਗੀ, ਜਾਂ ਘੁੰਮਣ ਘੇਰੀ ਦੇ ਵਿੱਚ ਕਹਿ ਲਈਏ ਕਿ ਉਹ ਫਸਣਗੇ ਜਿਹੜੇ ਸੱਤਾ ਧਿਰ ਦੇ ਵਿੱਚ ਕਾਬਜ ਨਹੀਂ ਨੇ, ਤੇ ਜਿਹੜੇ ਸੱਤਾ ਧਿਰ ਦੇ ਵਿੱਚ ਕਾਬਜ ਨੇ ਉਹੀ ਘੁੰਮਣ ਘੇਰੀ ਚਲਾਉਣਗੇ, ਉਹੀ ਪਰਲੋ ਇਹੋ ਜਿਹੀ ਲਿਆਉਣਗੇ ਕਿ ਜਿਹੜੇ ਦੂਸਰੇ ਧਿਰ ਦੇ ਨੇਤਾ ਜਾਂ ਤਾਂ ਡਿੱਗ ਜਾਣਗੇ ਜਾਂ ਭੱਜ ਕੇ ਤੇ ਇਹਨਾਂ ਦੇ ਨਾਲ ਰਲ ਜਾਣਗੇ।
ਹੂੰ
ਸੋ ਡੀਪ ਸਟੇਟ ਦਾ ਪੂਰਾ ਪੂਰਾ ਫਾਇਦਾ ਲਿਆ ਜਾ ਰਿਹਾ, ਪੂਰੀ ਉਹ ਜਿਹੜੀ ਸੋਚ ਆ, ਉਹ ਪੂਰੀ ਥਿੰਕਿੰਗ ਉਸ ਦੇ ਉੱਤੇ ਚੱਲ ਕੇ ਚਾਣਕਿਆ ਨੀਤੀ ਦੀ ਜਿਹੜੀ ਆ ਗੱਲ ਕੀਤੀ ਜਾ ਰਹੀ ਹੈ, ਸਾਮ ਦਾਮ ਦੰਡ ਭੇਦ ਦੀ ਗੱਲ ਕੀਤੀ ਜਾ ਰਹੀ ਹੈ, ਲਾਲਚ ਦਿੱਤੇ ਜਾ ਰਹੇ ਨੇ, ਡਰਾਵੇ ਦਿੱਤੇ ਜਾ ਰਹੇ ਨੇ। ਸੋ ਇਹ ਗੱਲਾਂ ਪਹਿਲਾਂ ਵੀ ਚੱਲਦੀਆਂ ਸਨ, ਰਾਜਿਆਂ ਮਹਾਰਾਜਿਆਂ ਦੇ ਵੇਲਿਆਂ ਤੇ ਇਹ ਗੱਲਾਂ ਚੱਲਦੀਆਂ ਆਈਆਂ। ਹਾਂ, ਸਾਡੀ ਸਮਝ 'ਚ ਹੁਣ ਆਈਆਂ ਇਹ ਗੱਲ ਅਲੱਗ ਆ, ਪਰ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇਹ ਸਮਾਂ ਆਪਾਂ ਪਹਿਲਾਂ ਕਦੇ ਵੀ ਨਹੀਂ ਵੇਖਿਆ, ਤੇ ਵਾਕਈ ਜਿਹੜੀਆਂ ਹੁਣ ਇਲੈਕਸ਼ਨਾਂ ਹੋ ਰਹੀਆਂ, ਸੱਤਿਆਪਾਲ ਮਲਿਕ ਵਰਗੇ ਜਿਹੜੇ ਨੇਤਾ ਨੇ ਉਹ ਹੀ ਗੱਲਾਂ ਕਰਦੇ ਨਜ਼ਰ ਆਉਂਦੇ ਨੇ, ਸੁਬਰਾਮਣੀਅਮ ਸਵਾਮੀ ਵਰਗੇ ਜਿਹੜੇ ਬੜੇ ਸੂਝਵਾਨ ਲੋਕ ਨੇ ਉਹ ਹੀ ਗੱਲਾਂ ਕਰਦੇ ਨਜ਼ਰ ਆਉਂਦੇ ਨੇ।
ਹੂੰ ਹੂੰ
ਵਿਦੇਸ਼ਾਂ ਦੇ ਜਿਹੜੇ ਗੱਲ ਕਰ ਲਈ, ਮੈਂ ਤੁਹਾਨੂੰ ਦੱਸਦਾ ਕਿ ਲੋਕਤੰਤਰ ਦੀ ਜੇ ਗੱਲ ਕਰੀਏ, ਇੱਕ ਸਰਵੇ ਹੋਇਆ ਸਰਵੇ ਹੋਇਆ ਜਿਸ ਦੇ ਵਿੱਚ ਸਾਡਾ ਦੇਸ਼, ਸਾਡਾ ਭਾਰਤ ਦੇਸ਼ ਡਿਕਟੇਟਰਸ਼ਿਪ ਤੋਂ ਸਿਰਫ ਦੋ ਕਦਮ ਪਿੱਛੇ ਨਜ਼ਰ ਆ ਰਿਹਾ, ਸਿਰਫ ਦੋ ਕਦਮ ਪਿੱਛੇ, ਕਿਉਂਕਿ ਦੁਨੀਆ ਭਰ ਦੇ ਵਿੱਚ ਲੋਕਤੰਤਰ ਦੀ ਜੇ ਆਪਾਂ ਹਵਾਲਾ ਦਿੰਦੇ ਹਾਂ ਕਿ ਸਾਡਾ ਦੇਸ਼ ਵਿਸ਼ਵ ਗੁਰੂ ਬਣ ਰਿਹਾ, ਲੋਕਤਾਂਤਰਿਕ ਦੇਸ਼ ਹੈ, ਸਭ ਤੋਂ ਵੱਡਾ ਲੋਕਤਾਂਤਰਿਕ ਦੇਸ਼ ਹੈ, ਫ੍ਰੀ ਐਂਡ ਫੇਅਰ ਇਲੈਕਸ਼ਨਾਂ ਦੀ ਗੱਲ ਕਰਦੇ ਹਾਂ ਤੇ ਇਹ ਕੋਈ ਫ੍ਰੀ ਐਂਡ ਫੇਅਰ ਇਲੈਕਸ਼ਨਾਂ ਜ਼ਾਹਿਰ ਨਹੀਂ ਹੋ ਰਹੀਆਂ। ਜੇ ਆਪਾਂ ਇੰਟਰਨੈਸ਼ਨਲ ਮੀਡੀਆ ਦੀ ਗੱਲ ਕਰਦੇ ਹਾਂ, ਉਹਨਾਂ ਦੀ ਵੀ ਇਸ ਚੀਜ਼ ਦੇ ਉੱਤੇ ਨਜ਼ਰ ਬਣੀ ਹੋਈ ਹੈ। ਜਿਸ ਹਿਸਾਬ ਨਾਲ ਅਰਵਿੰਦ ਕੇਜਰੀਵਾਲ ਹੋਣਾ ਦੀ ਗ੍ਰਿਫਤਾਰੀ ਹੋਈ, ਜਰਮਨ ਦਾ ਜਿਹੜਾ ਮੀਡੀਆ ਉਹਨੇ ਉਸਨੇ ਆਵਾਜ਼ ਚੁੱਕੀ ਹੈ, ਅਮਰੀਕਾ ਨੇ ਗੱਲ ਚੁੱਕੀ ਹੈ ਤੇ ਹੁਣ ਯੂਨਾਈਟਿਡ ਨੇਸ਼ਨ ਨੇ ਵੀ ਇਹ ਜਿਹੜਾ ਪੂਰਾ ਮਾਮਲਾ ਉੱਥੇ ਵੀ ਭਖਿਆ ਹੋਇਆ।
ਹੂੰ ਤਾਂ
ਸੋ ਜਿਹੜਾ ਹੁਣ ਜਿਹੜੀਆਂ ਇਲੈਕਸ਼ਨਾਂ ਹੋ ਰਹੀਆਂ, ਕਿਤੇ ਨਾ ਕਿਤੇ ਜ਼ਰੂਰ ਪਹਿਲੀਆਂ ਇਲੈਕਸ਼ਨਾਂ ਨਾਲੋਂ ਅਲੱਗ ਹਟ ਕੇ ਚੱਲ ਰਹੀਆਂ। ਈ ਵੀ ਐਮ ਦੀ ਗੱਲ ਕਰਦੇ ਹਾਂ, ਈ ਵੀ ਐਮ ਦੇ ਜ਼ਰੀਏ VOTING ਹੋ ਰਹੀ ਹੈ ਤੇ ਕਿਤੇ ਨਾ ਕਿਤੇ ਕਈ ਵੱਡੀਆਂ ਜਿਹੜੀਆਂ ਜਥੇਬੰਦੀਆਂ ਜਾਂ ਵਿਰੋਧੀ ਧਿਰਾਂ ਨੇ ਇਹ ਗੱਲ ਜ਼ਰੂਰ ਕਹਿੰਦੀਆਂ ਨਜ਼ਰ ਆਉਂਦੀਆਂ ਨੇ ਕਿ ਈ ਵੀ ਐਮ ਹਟਾ ਕੇ ਬੈਲਟ ਬਾਕਸ ਜਿਹੜੇ ਆ ਉਹਨਾਂ ਨਾਲ VOTING ਕਰਾ ਲਓ ਤੇ ਸਭ ਨੂੰ ਪਤਾ ਲੱਗ ਜਾਵੇਗਾ ਕੌਣ ਕਿੰਨੇ ਪਾਣੀ 'ਚ ਹੈ।
ਬਿਲਕੁਲ ਬਿਲਕੁਲ ਬਿਲਕੁਲ
ਸੋ ਫਿਲਹਾਲ ਜਿਹੜੀ ਹੈ ਸਾਮਦਾਮ ਦੰਡ ਭੇਦ ਜਾਂ ਡਰਾਉਣ ਦੀ ਰਾਜਨੀਤੀ ਕਹਿ ਲਈਏ ਜਾਂ ਲਾਲਚ ਦੀ ਰਾਜਨੀਤੀ ਜੇ ਕਹਿ ਲਈਏ ਜਾਂ ਆਪਰੇਸ਼ਨ ਲੋਟਸ ਦੀ ਗੱਲ ਕਰ ਲਈਏ, ਕਿਤੇ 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 ਨਾ ਕਿਤੇ ਕੰਮ ਤਾਂ ਆ ਰਿਹਾ। ਆਮ ਆਦਮੀ ਪਾਰਟੀ ਦੇ ਨੇਤਾ ਵੱਡੇ ਵੱਡੇ ਦੋਸ਼ ਲਾਉਂਦੇ ਨਜ਼ਰ ਆ ਰਹੇ ਨੇ ਕਿ ਸਾਡੇ ਆਗੂਆਂ ਨੂੰ, ਸਾਡੇ ਲੀਡਰਾਂ ਨੂੰ ਪੱਚੀ ਪੱਚੀ ਕਰੋੜ ਰੁਪਏ ਦੇ ਆਫਰ ਦਿੱਤੇ ਜਾ ਰਹੇ ਨੇ। ਸੋ ਹਾਲ ਹੀ ਦੇ ਵਿੱਚ ਤੁਸੀਂ ਤਾਜ਼ਾ ਉਦਾਹਰਨ ਹੈ ਤੁਹਾਡੇ ਸਾਹਮਣੇ ਸ਼ੀਤਲ ਅੰਗੁਰਾਲ ਤੇ ਸੁਸ਼ੀਲ ਕੁਮਾਰ ਰਿੰਕੂ, ਜਿਨ੍ਹਾਂ ਨੂੰ ਵਾਈਸ ਵਾਈਸ ਸਿਕਿਉਰਿਟੀ ਮਿਲ ਗਈ ਹੈ ਜੀ।
ਹੂੰ
ਪੰਜਾਬ ਸਰਕਾਰ ਨੇ ਭਾਵੇਂ ਉਹਨਾਂ ਦੀ ਸਿਕਿਉਰਿਟੀ ਘਟਾਤੀ ਤੇ ਕੇਂਦਰ ਵੱਲੋਂ ਉਹਨਾਂ ਨੂੰ ਸਿਕਿਉਰਿਟੀ ਦੇ ਦਿੱਤੀ ਗਈ ਹੈ ਜੀ।
ਬਿਲਕੁਲ ਬਿਲਕੁਲ, ਧੰਨਵਾਦ ਗਗਨ।
ਨਿਧੀ
ਤਾਂ ਹੁਣ ਅੱਗੇ ਕੀ ਹੋਏਗਾ, ਕਿਸ ਤਰ੍ਹਾਂ ਦੇ ਹੋਰ ਸਾਮ ਦਾਮ ਦੰਡ ਭੇਦ ਇਸ ਵੀਹ ਸੌ ਚੌਵੀ ਦੀਆਂ ਚੋਣਾਂ ਦੇ ਵਿੱਚ ਅਪਣਾਏ ਜਾਣਗੇ ਤੇ ਆਉਣ ਵਾਲੀ ਚੋਣਾਂ ਦੇ ਵਿੱਚ ਕੀ ਹੋਣ ਵਾਲਾ, ਹਰ ਇੱਕ ਦੀ ਨਜ਼ਰ ਇਹਦੇ ਤੇ ਹੀ ਟਿਕੀ ਹੋਈ ਹੈ। ਜਿਸ ਤਰ੍ਹਾਂ ਸਿਆਸਤ ਦੇ ਵਿੱਚ ਇਸ ਵੇਲੇ ਭੂਚਾਲ ਵੀ ਨਹੀਂ ਕਹਿ ਸਕਦੇ, ਹੜਕੰਪ ਕਿਹਾ ਜਾ ਸਕਦਾ, ਹੜਕੰਪ ਜੋ ਮਚਿਆ ਹੋਇਆ ਨਾ, ਇਹ ਤਾਂ ਹੁਣ ਚੋਣਾਂ ਦੇ ਰਿਜ਼ਲਟਸ ਹੀ ਦੱਸਣਗੇ ਕਿ ਆਖਰ ਆਖਰ ਦੇ ਵਿੱਚ ਕੀ ਹੋਵੇਗਾ।
ਜੀ।
ਤੇ ਇਦਾਂ ਹੀ ਹੋਰ ਅਪਡੇਟਸ ਲਈ ਬਣੇ ਰਹੋ Sky News Punjab ਦੇ ਨਾਲ।
ਸਤਿ ਸ਼੍ਰੀ ਅਕਾਲ।